ਮੈਂ ਡਿੱਗ ਪੈਣਾ।
ਨਹੀਂ ਡਿੱਗਣ ਦਿੰਦੇ, ਨਹੀਂ ਡਿੱਗਣ ਦਿੰਦੇ, ਨਹੀਂ ਡਿੱਗਣ ਦਿੰਦੇ।
ਡਿੱਗ, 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 ਡਿੱਗ।
ਹੈਂ?
ਵਾਲ ਵਾਲ ਕਿੱਥੇ?
ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਇਨਸਾਨ ਪਿਆ ਜਿਹਦੇ ਕੀੜੇ ਪਏ ਹੋਏ ਆ। ਦੇਖੋ ਜੀ ਕੀੜੇ ਹੀ ਕੀੜੇ, ਦੇਖੋ ਕੀੜੇ ਆ ਜ਼ਮੀਨ ਤੇ, ਆ ਦੇਖੋ ਆਹ ਕੀੜੇ।
आंखें जलने लग गई, आंखों में जलने लग गई आंखें।
ਜਲने ਲੱਗੀ ਹੈ। ਆਪੇ ਨਹੀਂ ਨਹੀਂ, ਅੱਖਾਂ ਤੇ ਮਾੜੇ ਛਿੱਟੇ ਮਾਰ ਲਾ ਅੱਖਾਂ ਤੇ।
ਮੈਨੂੰ ਠੰਡ ਲੱਗ ਰਹੀ ਹੈ, ਮੈਂ ਨਹੀਂ ਸਰਦਾਰ ਜੀ। ਅੱਛਾ, ਮੈਂ ਨਹੀਂ ਥੋੜੇ ਨਾ ਫਿਰ ਤੁਸੀਂ ਮੈਂ ਠੀਕ ਹਾਂ, ਮੈਂ ਹੁਣ ਠੀਕ ਹਾਂ।
ਪਾਣੀ ਤੋਂ ਡਰ ਲੱਗਦਾ ਇਹਨੂੰ। ਜਿਹੜੇ ਘਰ 'ਚ ਤਰਲੋਚਨ ਸਿੰਘ ਦਾ ਜਨਮ ਹੋਇਆ ਸੀ, ਟੀਚਰ ਦਾ ਪੁੱਤ ਸੀ। ਅੱਜ ਤੋਂ 50-60 ਸਾਲ ਪਹਿਲਾਂ, ਘੱਟੋ ਘੱਟ 55-56 ਸਾਲ ਦੀ ਉਮਰ ਆ ਬਾਈ ਦੀ।
यहाँ खिला दे रोटी सरदार जी।
ਅਰੇ ਨਹੀਂ ਯਾਰ, ਉੱਥੇ ਢਾਬੇ ਤੇ ਬਿਠਾ ਕੇ ਖਿਲਾਵਾਂਗੇ ਭਰਾ ਨੂੰ ਰੋਟੀ।
धूप में ले जाओ, धूप में।
ਹਾਂ ਹਾਂ, ਧੁੱਪੇ ਲੈ ਕੇ ਜਾਵਾਂਗੇ।
ਮੈਨੂੰ ਧੁੱਪੇ ਲੈ ਜਾਓ।
ਆਵਾ ਲੈ ਕੇ ਚੱਲਦੇ ਧੁੱਪ। ਆਪਣੇ ਕਰਮਾਂ 'ਚ ਰੋਟੀ ਖਾਣੀ ਲਿਖੀ ਸੀ ਇਕੱਠਿਆਂ ਦੀ, ਵੇਖ ਲੈ। ਹੈਂ, ਮੈਂ ਵੀ ਖਾ ਲਾਂ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਆਏ ਹਾਂ ਜੀ ਸਰਹਿੰਦ, ਸਰਹਿੰਦ ਜੰਕਸ਼ਨ ਤੇ ਪਹੁੰਚੇ ਅਸੀਂ। ਸਾਹਮਣੇ ਬੋਰਡ ਲੱਗਿਆ ਹੋਇਆ ਸਰਹਿੰਦ ਰੇਲਵੇ ਸਟੇਸ਼ਨ ਦਾ, ਔਰ ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਇਨਸਾਨ ਪਿਆ ਜਿਹਦੇ ਕੀੜੇ ਪਏ ਹੋਏ ਆ ਔਰ ਉਹਦਾ ਪੂਰਾ ਪੈਰ ਕੀੜੇ ਖਾਈ ਜਾ ਰਹੇ ਆ। ਤੇ ਇਹ ਵੀਰ ਦੱਸਦੇ ਆ ਵੀ ਤੁਸੀਂ ਵੀਡੀਓ ਵੀ ਦੇਖਿਓ, ਅਸੀਂ ਵੈਸੇ ਬਲਰ ਕੀਤੀ ਆ ਉਹ, ਜਿਹਦੇ ਚ ਆਪਣੇ ਹੱਥਾਂ ਨਾਲ ਕੀੜੇ ਕੱਢ ਕੱਢ ਉਹ ਬਾਹਰ ਸਿੱਟੀ ਜਾਂਦਾ ਵਿਚਾਰਾ। ਤੇ ਹੁਣ ਥੋੜਾ ਜਿਹਾ ਪੈਰ ਦੇ ਉੱਤੇ ਪਾਊਡਰ ਲਾ ਕੇ ਪਿਆ ਵਾ, ਨਹੀਂ ਤਾਂ ਤੜਫ ਰਿਹਾ ਸੀ ਬਹੁਤ ਜ਼ਿਆਦਾ। ਤੇ ਹੁਣ ਥੋੜਾ ਜਿਹਾ ਦਿੱਤੇ ਸਕੂਨ ਨਾਲ ਦਿੱਤਾ, ਪਰ ਉਹਦਾ ਪੈਰ ਦੇਖੋ ਸਾਰਾ ਗਲਿਆ ਪਿਆ, ਮੱਖੀਆਂ ਨਾਲ ਭਰਿਆ ਪਿਆ ਤੇ ਕੀੜਿਆਂ ਨਾਲ ਭਰਿਆ ਪਿਆ। ਦੇਖੋ ਆਹ ਸਾਰੇ ਕੀੜੇ ਕੀੜੇ ਬਾਈ ਦੇ ਲੱਤ ਦੇ ਵਿੱਚੋਂ ਨਿਕਲ ਕੇ ਥੱਲੇ ਜ਼ਮੀਨ ਤੇ ਵੀ ਤੁਰੇ ਫਿਰਦੇ ਆ। ਤੇ ਇਹ ਅੱਜ ਦਾ ਇਨਸਾਨ, ਸਾਡੇ ਸਿਸਟਮ ਲਾਉਣ ਵਾਲੇ ਲੋਕ, ਸਾਡੀਆਂ ਸਰਕਾਰਾਂ ਜਿੱਥੇ ਦਾਅਵੇ ਕਰਦੀਆਂ ਵੀ ਅਸੀਂ ਬਹੁਤ ਵਧੀਆ ਇੱਕ ਸਿਸਟਮ ਚਲਾ ਰਹੇ ਹਾਂ, ਉੱਥੇ ਦੇਖੋ ਆ ਕੀੜੇ ਇਨਸਾਨ ਨੂੰ ਖਾ ਕੇ ਆਪਦਾ ਢਿੱਡ ਭਰ ਕੇ ਰੱਜ ਕੇ ਕਿਸੇ ਹੋਰ ਨੂੰ ਲੱਭਣ ਜਾ ਰਹੇ ਸ਼ਾਇਦ। ਆਲੇ ਦੁਆਲੇ ਸਾਰੇ ਕੀੜੇ ਕੀੜੇ ਹੋ ਤੇ ਕੀੜੇ ਲੱਗੀ। ਬਾਈ ਸਤਿ ਸ੍ਰੀ ਅਕਾਲ। ਹੋਰ ਬਾਈ ਕੀ ਹਾਲ ਨੇ? ਕੀ ਨਾਂ ਤੁਹਾਡਾ?
ਤਰਲੋਚਨ ਸਿੰਘ।
ਤਰਲੋਚਨ ਸਿੰਘ। ਤਰਲੋਚਨ ਸਿੰਘ, ਪਿੰਡ ਕਿਹੜਾ ਤੁਹਾਡਾ?
ਭਈਆ।
ਹੈਂ?
Faridabad New Town.
Faridabad New Town.
Faridabad, Haryana.
Faridabad. ਤੇ ਕੀ ਕੰਮ ਕਰਦੇ ਸੀ ਤੁਸੀਂ?
ਮੈਂ ਕੰਮ ਨਹੀਂ ਕਰਦਾ।
ਪਹਿਲਾਂ?
ਪਹਿਲੇ ਕਰਦਾ ਸੀ ਫੈਕਟਰੀ 'ਚ।
ਕੀ?
Helper, helper.
ਵਿਆਹ ਹੋਇਆ ਤੁਹਾਡਾ, ਬੱਚੇ?
ਵਿਆਹ ਨਹੀਂ ਹੋਇਆ ਨਾ।
ਭਰਾ ਭੈਣ?
ਹੈਗੇ ਚਾਰ ਭਰਾ ਸੀ।
ਚਾਰ ਭਰਾ।
ਇੱਕ ਭੈਣ।
ਇੱਕ ਭੈਣ। ਉਹ ਕਿੱਥੇ ਰਹਿੰਦੇ ਆ ਭਰਾ?
ਇੱਥੇ ਰਹਿੰਦੇ।
ਇੱਥੇ ਹੁਣ ਤੁਸੀਂ ਕਿੱਥੇ ਪਏ ਹੋ, ਤੁਹਾਨੂੰ ਪਤਾ?
ਹਾਂ।
ਕਿੱਥੇ ਹੋ?
ਇਹ ਸਰਹਿੰਦ ਰੇਲਵੇ ਸਟੇਸ਼ਨ।
ਇੱਥੇ ਕਿਵੇਂ ਆਏ ਸੀ?
ਤੇ ਉਹ ਰੇਲ ਗੱਡੀ 'ਚ ਆਇਆ ਸੀ।
ਅੱਛਾ, ਕੀ ਇੱਥੇ ਰਿਸ਼ਤੇਦਾਰੀ ਹੈ ਕੋਈ?
ਨਾ।
ਹਾਂ।
ਕੋਈ ਰਿਸ਼ਤੇਦਾਰੀ ਨਹੀਂ।
ਇਦਾਂ ਆਪੇ ਹੀ ਆ ਗਏ?
ਮੈਂ ਇਹ ਮਤਲਬ ਮੈਂ ਨਾ ਇਹ ਰੋਟੀ ਮੈਂ ਨਹੀਂ ਖਾਧੀ, ਮੈਨੂੰ ਕੁਛ ਖਵਾ ਦੇ, ਰੋਟੀ, ਰੋਟੀ ਖਵਾ ਦੇ।
ਰੋਟੀ ਖਵਾ ਦਈਏ?
ਰੋਟੀ ਮੈਂ ਨਹੀਂ ਖਾਧੀ।
ਖਾਧੀ ਨਹੀਂ ਗਈ?
ਖਾਲੀ ਚਾਹ ਪੀਤੀ ਹੈ।
ਤਰਲੋਚਨ, ਉੱਠ ਕੇ ਬੈਠ ਵੀਰੇ, ਆਪਾਂ ਰੋਟੀ ਖਾਂਦੇ ਹਾਂ, ਉੱਠ ਕੇ ਬੈਠ ਚੱਲ। ਆ ਇੱਥੇ ਬੈਠ ਤੇ ਆ ਬਾਈ ਇਹਨੂੰ ਕਹੀਂ ਰੋਟੀ ਨੂੰ, ਰਵੀ ਕਹਿ ਕੇ ਪ੍ਰਧਾਨ। ਕੋਈ ਨਾ, ਕੋਈ ਨਾ। ਦੇਖੋ ਜੀ, ਕੀੜੇ ਹੀ ਕੀੜੇ, ਦੇਖੋ ਕੀੜੇ ਆ ਜ਼ਮੀਨ ਤੇ, ਆ ਦੇਖੋ ਆ ਕੀੜੇ ਆ ਸਾਰੇ ਆ ਬਾਈ ਤਰਲੋਚਨ ਸਿੰਘ ਨੂੰ ਖਾਈ ਜਾਂਦੇ ਆ।
ਹਾਂ, ਕੀੜੇ ਆ ਮੇਰੇ, ਮਤਲਬ ਇਹ ਮੇਰੇ ਪੈਰ ਲੱਤ ਨੂੰ ਖਾਈ ਜਾਂਦੇ।
ਤਰਲੋਚਨ ਸਿੰਘ, ਕੀ ਹਾਲ ਬਣਾਇਆ ਤੂੰ ਆਪਦਾ? ਕਾਹਤੋਂ ਇਦਾਂ ਦੇ ਹਾਲਾਤ ਕਿਵੇਂ ਬਣਾ ਲਏ ਤੂੰ? ਥੱਲੇ ਨੂੰ ਮੂੰਹ ਕਰ ਮਾੜਾ ਜਿਹਾ। ਇਦਾਂ ਦੇ ਹਾਲਾਤ ਕਿਵੇਂ ਬਣਾ ਲਏ ਤੂੰ ਆਪਦੇ? ਹੈਂ?
ਵਾਲ, ਵਾਲ ਖਿੱਚ ਰਹੇ।
ਨਹੀਂ ਖਿੱਚਦਾ, ਖਿੱਚਦਾ ਨਹੀਂ, ਖਿੱਚਦਾ।
ਮੁੱਛਾਂ ਦੇ ਵਾਲ।
ਨਹੀਂ, ਨਹੀਂ, ਸਾਫ਼ ਕਰਦਾ ਸੀ ਵੀਰੇ।
ਮੁੱਛਾਂ ਦੇ, ਮੈਂ ਮੁੱਛਾਂ ਦੇ ਵਾਲ ਖਿੱਚ ਰਿਹਾ ਸੀ।
ਚਲੋ, ਮਾਫੀ ਕਰ ਦੇ, ਮਾਫੀ ਮੰਗਦੇ। ਚੱਲ ਹੋ ਖੜਾ ਹੋ, ਉੱਥੇ ਬੈਠ ਚੱਲ ਕੇ ਚੱਲ।
ਰੋਟੀ, ਰੋਟੀ।
ਹਾਂ, ਹੋਰ ਉੱਥੇ ਬਿਠਾਉਣੇ, ਬੈਂਚ ਤੇ ਬਿਠਾ ਕੇ ਖਵਾਉਣੇ। ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ ਵੀਰ ਦਾ। ਢੋਲਾ ਲਾ, ਡਿੱਗ ਨਾ ਪਈਂ, ਡਿੱਗ ਨਾ ਪਈਂ ਪਿੱਛੇ ਨੂੰ। ਪਹਿਲਾਂ ਇਹ ਵੀਰ, ਵੀਰੇ ਕੀ ਨਾਂ ਤੁਹਾਡਾ? ਗੁਰਸੇਵਕ ਸਿੰਘ। ਤੁਸੀਂ ਦੱਸਿਆ ਸੀ ਸਾਨੂੰ?
ਹਾਂਜੀ, ਹਾਂਜੀ।
ਠੀਕ ਹੈ ਵੀਰੇ, ਤੁਸੀਂ ਵੀ ਨਾਲ ਸੀਗੇ? ਠੀਕ, ਤੁਹਾਡਾ ਕੀ ਨਾਂ?
ਪਰਮਿੰਦਰ ਸਿੰਘ।
ਪਰਮਿੰਦਰ ਸਿੰਘ। ਇਹ ਬਾਈ ਹੁਣੀ ਦੱਸਦੇ ਆ, ਉਧਰ 1 ਨੰਬਰ ਪਲੇਟਫਾਰਮ ਤੇ ਉੱਥੇ ਵੀ ਖੂਨ ਹੀ ਖੂਨ ਡੁੱਲਿਆ ਪਿਆ। ਪਹਿਲਾਂ ਉੱਥੇ ਪਿਆ ਸੀ ਬਾਈ। ਉੱਥੇ ਫਿਰ ਇਹਨਾਂ ਨੇ ਕੋਈ ਪਾਊਡਰ ਲਿਆ ਕੇ ਦਿੱਤਾ, ਜਿਹੜਾ ਨਿਸਪ੍ਰਿਨ ਪਾਊਡਰ ਹੁੰਦਾ, ਉਹ ਪਾ ਲਿਆ ਉੱਪਰ, ਥੋੜ੍ਹੀ ਡਿਟੋਲ ਪਾ ਲਈ ਤੇ ਉੱਥੋਂ ਉੱਠ ਕੇ ਰੁੜਦਾ ਖੁੜਦਾ ਹੁਣ ਇਹ 3 ਨੰਬਰ ਪਲੇਟਫਾਰਮ ਤੇ ਆ ਗਿਆ। ਹੈਂ?
2 ਔਰ 3, ਹਾਂਜੀ।
2 ਔਰ 3 ਤੇ, ਹੈਨਾ? ਇੱਥੋਂ ਇਹਨੇ ਫੇਰ ਵਿਚਾਰੇ ਨੇ ਕਿਤੇ ਖਨੀ ਕਿੱਧਰ ਨੂੰ ਟ੍ਰੇਨ ਚੜ੍ਹ ਜਾਣਾ। ਜੇ ਨਹੀਂ ਚੜ੍ਹੂਗਾ, ਇੱਥੋਂ GRP ਵਾਲੇ ਇਹਨੂੰ ਧੱਕੇ ਨਾਲ ਚੜ੍ਹਾ ਦੇਣਗੇ, ਕਿਉਂਕਿ ਉਹ ਨਹੀਂ ਚਾਹੁਣਗੇ ਵੀ ਇਹ ਇੱਥੇ ਪਿਆ ਰਵੇ।
ਰੋਟੀ ਖਿਲਾ ਦੇ, ਸਬਜ਼ੀ ਰੋਟੀ।
ਸਬਜ਼ੀ ਰੋਟੀ ਇੱਥੇ ਰੋਟੀ ਨਹੀਂ ਮਿਲੂ ਸਟੇਸ਼ਨ ਤੇ ਕਿਤੋਂ? ਹੈਗਾ ਬਾਹਰਲੇ ਪਾਸੇ, ਬਾਈ ਬਣ ਕੇ ਫੜ ਲਿਆ ਰੋਟੀ। ਆਪਣੇ ਸੱਤੂ ਓਏ, ਉਰੇ ਆ ਪੁੱਤ, ਆ ਵੀਰੇ ਨੂੰ ਪੈਸੇ ਦੇਈਂ।
ਪਿਆਸਾ ਸੀਗਾ, ਫਰੂਟੀ ਦਿੱਤੀ ਹੈ ਬਾਈ ਨੂੰ ਮੈਂਗੋ ਵਾਲੀ, ਉਹ ਇੱਕੋ ਸਾਹ ਹੀ ਪੀ ਰਿਹਾ ਡੀਕ ਲਾ ਕੇ। ਭੁੱਖਾ, ਕਹਿੰਦਾ ਮੈਨੂੰ ਭੁੱਖ ਲੱਗੀ ਹੋਈ ਆ, ਰੋਟੀ ਖਵਾ ਦਿਓ। ਚਾਹ ਤਾਂ ਇੱਥੇ ਸਟੇਸ਼ਨਾਂ ਤੇ ਕੋਈ ਨਾ ਕੋਈ ਪਿਆ ਦਿੰਦਾ, ਪਰ
मतलब नहीं, ज्यादा चाय ना नुकसान ਕਰਦੀ, ज्यादा ज्यादा चाय अंदर लिवर, ਕਈ ਕਹਿੰਦੇ ज्यादा ਚਾਹ ਨਾ ਪੀਆ ਕਰ, ਲਿਵਰ ਖਰਾਬ ਹੋ ਜਾਏ, ਅੰਦਰ ਸੜ ਜਾਏਗਾ तो ਲਿਵਰ ਖਰਾਬ ਹੋ ਜਾਏਗਾ। मतलब ज्यादा चाय ना नुकसान ਕਰਦੀ ਹੈ।
ਠੀਕ ਹੈ ਵੀਰੇ,
ज्यादा ਚਾय ਨਹੀਂ ਕਹਿੰਦਾ, ਜੋ ਇੱਕ ਇੱਕ ਜ਼ਿਆਦਾ ਨਹੀਂ, ਇੱਕ ਚਾਹ ਪੀਓ ਬਸ।
ਠੀਕ ਆ। ਤਰਲੋਚਨ ਵੀਰੇ, ਤੇਰਾ ਛੋਟਾ ਨਾਂ ਕੀ ਆ?
ਹਾਂਜੀ।
ਘਰੇ ਤੈਨੂੰ ਛੋਟੇ ਨਾਂ ਨਾਲ ਕੀ ਬੁਲਾਉਂਦੇ ਸੀ?
ਬਸ ਯਹੀ ਨਾਂ, ਇੱਕੋ ਨਾਂ ਹੈ।
ਇੱਕੋ ਹੀ ਨਾਂ।
ਇੱਕੋ ਨਾਂ ਹੈ ਮੇਰਾ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਯਾ ਸਰਦਾਰ ਮਾਸਟਰ ਯਾ ਹਰਨਾਮ ਸਿੰਘ।
ਮਾਸਟਰ ਜੀ ਦੇ ਬੇਟੇ ਹੋ?
हाँ, टीचर वो बदरपुर है ना, तो वहाँ मेरे सरकारी स्कूल में मेरे पिताजी मतलब ये पढ़ाते थे।
ਤੁਸੀਂ ਕਿੰਨਾ ਪੜ੍ਹੇ ਹੋ?
मैं पढ़ा या 10ਵੀਂ तक पढ़ा।
10ਵੀਂ ਤੱਕ ਪੜ੍ਹੇ। ਕਿੱਥੇ ਪੜ੍ਹੇ ਸੀ ਤਰਲੋਚਨ ਸਿੰਘ ਜੀ?
ਉੱਥੇ ਹੀ या सरकारी स्कूल ਉੱਥੇ ही अपने ये फरीदाबाद।
ਫਰੀਦਾਬਾਦ ਹੀ।
मतलब ये आंखों में ना, आंखों में ये आंसू जले, वो आंखें जलने लगी, आंखों में आंसू जलने लग गई आंखें।
ਅਰੇ ਅੱਖਾਂ ਤੇਰੀਆਂ ਆ ਵੀ ਅੱਖ ਜਲੀ ਪਈ ਹੈ, ਸਾਰੀ ਜੁੜੀ ਪਈ ਹੈ ਜਮਾਂ।
नहीं, वो आंसू चले गए, आंसू, आंसू, आंसू। और पता है, ठीक, देखो ना, मेरे को तो दिक्कत है, मेरे समझे नहीं मेरी ਗੱਲ।
ਆਪੇ ਛਿੱਟੇ ਮਾਰ ਲਾ।
वो आंसू ऐसे आंसू चले गए ना, इसलिए आंखें जलने लगी। वैसे तो ठीक हूँ। ना करो मैंने।
ਆਪੇ ਹੀ ਹੱਥ ਪਾ ਲਾ ਆਪੇ।
ਮੈਨੂੰ ਠੰਡ ਲੱਗ ਰਹੀ ਹੈ, ਮੈਂ अच्छा, मैं नहीं थोड़े ना, फिर ਤੁਸੀਂ ਮੈਂ ਠੀਕ ਹਾਂ, ਮੈਂ ਹੁਣ ਠੀਕ ਹੋ, ਹੌਲੇ ਧੀਰੇ ਧੀਰੇ ਠੀਕ ਹੋ ਜਾਊਂਗਾ ऐसे।
ਨਹੀਂ, ਨਹੀਂ, ਅੱਖਾਂ ਤੇ ਮਾੜੇ ਛਿੱਟੇ ਮਾਰ ਲਾ। ਪਾਣੀ ਤੋਂ ਡਰ
रोटी।
ਹਾਂ, ਰੋਟੀ ਉਹ ਇੱਕ ਨੰਬਰ ਤੇ ਜਾਣਾ ਪੈਣਾ ਆਪਾਂ ਨੂੰ, ਉੱਧਰ ਮਿਲਣੀ ਹੈ ਰੋਟੀ।
मैं एक नंबर ना, एक नंबर पे कैसे जाऊंगा मैं? नहीं, यहाँ धूप है ना, यहाँ खिला दो।
ਅਸੀਂ ਲੈ ਕੇ ਜਾਵਾਂਗੇ ਚੱਕ ਕੇ ਤੈਨੂੰ। ਨਾ, ਉਹਦੇ ਸਾਹਮਣੇ ਧੁੱਪ ਉੱਥੇ ਵੀ।
ਇੱਥੇ ਧੁੱਪ ਹੈ।
ਨਹੀਂ, ਨਹੀਂ, ਉੱਥੇ ਚੱਲਦੇ ਆਪਾਂ, ਉੱਥੇ ਜਾਣਾ ਪੈਣਾ ਆਪਾਂ ਨੂੰ।
ਕਿੱਥੇ ਜਾਣਾ ਹੈ?
ਇੱਕ ਨੰਬਰ ਤੇ ਆ ਜਾ।
यहाँ ठीक हूँ ना?
ਉਹ ਨਹੀਂ ਵੀਰੇ, ਇੱਕ ਨੰਬਰ।
वहाँ ठंड है।
ਨਹੀਂ, ਨਹੀਂ, ਉਹ ਪਰਲੀ ਸਾਈਡ ਧੁੱਪ ਆ।
ਕੀ ਕਹਿ ਰਹੇ ਹੋ ਤੁਸੀਂ ਹੁਣ? ਮੈਂ यहाँ खिला दे रोटी सरदार जी।
ਅਰੇ ਨਹੀਂ ਯਾਰ, ਉੱਥੇ ਢਾਬੇ ਤੇ ਬਿਠਾ ਕੇ ਖਿਲਾਵਾਂਗੇ ਭਰਾ ਨੂੰ ਰੋਟੀ।
ਗਰਮ। कहाँ ले, मैं कैसे जाऊंगा यहाँ से?
ਗਰਮ।
फिर वही ਗੱਲ ਹੋ ਗਈ।
ਅਸੀਂ ਚੱਕ ਲੈਣਾ ਤੈਨੂੰ।
यहाँ कैसे ले जाओगे? यहाँ से?
ਅਸੀਂ ਉਠਾ ਲੈਣਾ ਤੈਨੂੰ, ਉਠਾ ਹਾਂ, ਹਾਂ, ਹਾਂ।
यहाँ से ले जाओगे यहाँ से? फिर वही ਗੱਲ ਹੋ ਗਈ ਨਾ।
ਉੱਤਰ ਕੇ ਅਸੀਂ ਉਠਾ ਚੱਕਦੇ ਤੈਨੂੰ। ਇਹ ਸਾਨੂੰ
मेरे पैर में चप्पल भी नहीं है फिर। ਉਹ ਡਿੱਗਾ ਮੈਂ ਖਾ ਡਿੱਗ। ਉਹ ਡਿੱਗ ਪਿਆ, ਮੈਂ ਡਿੱਗ ਪੈਣਾ।
ਨਹੀਂ ਡਿੱਗਣ ਦਿੰਦੇ, ਨਹੀਂ ਡਿੱਗਣ ਦਿੰਦੇ।
ਦੇਖ, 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 ਦੇਖ।
ਨਹੀਂ ਡਿੱਗਣ ਦਿੰਦੇ।
ਦੇਖੋ, ਖਾਮਖਾ। ਫਿਰ ਪੁਲ ਤੋਂ ਲੈ ਕੇ ਜਾਂਦੇ। ਹੁਣ ਦੇਖ ਖਾਮਖਾ ਮੈਨੂੰ ਪਰੇਸ਼ਾਨ ਕਰ ਰਹੇ ਹੋ, ਠੀਕ ਹੈ? ਇਹ ਖਾਮਖਾ।
ਬਸ 1 ਮਿੰਟ ਦੀ, 1 ਮਿੰਟ ਦੀ ਪਰੇਸ਼ਾਨੀ ਹੈ ਵੀਰੇ।
ਦੇਖੇ ਪੱਥਰ, ਮੈਨੂੰ ਪੱਥਰ ਚੁਭ ਰਹੇ ਨੇ ਨਾ। कहाँ चप्पल कहाँ है? चप्पल नहीं है ना।
ਛੱਡਿਓ।
वही तो मैं कह रहा फिर।
ਆਪਾਂ ਚੱਕ ਲੈਂਦੇ ਹਾਂ ਇਹਨਾਂ ਨੂੰ। ਚੱਕ ਲਈਏ?
ਫਿਰ ਵਹੀ ਦੇਖ, ਫਿਰ ਖਾਮਖਾ
ਚੱਕ ਲਈਏ ਤੁਹਾਨੂੰ? ਚੱਕੋ।
ਚੱਕ ਲਓਗੇ?
ਹਾਂ, ਹਾਂ, ਚੱਕਾਂਗੇ, ਕਿਉਂ?
ਦੇਖ, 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 ਦੇਖ।
ਨਹੀਂ, ਨਹੀਂ, ਡਰਨ ਵਾਲੀ ਕਿਹੜੀ ਗੱਲ ਹੈ?
ਖਾਮਖਾ।
ਓ waheguru.
हाँ, धूप कहाँ है? धूप, धूप, धूप में ले जाओ, धूप, धूप में ले जाओ, धूप में।
ਹਾਂ, ਹਾਂ, ਧੁੱਪੇ ਲੈ ਕੇ ਜਾਵਾਂਗੇ।
ਧੁੱਪੇ ਲੈ ਜਾਓ।
ਲੈ ਕੇ ਚੱਲਦੇ, ਧੁੱਪੇ ਹੀ ਲੈ ਕੇ ਚੱਲਦੇ ਆਂ। ਖੜ੍ਹਾ ਤਾਂ ਹੋ। ਗੱਡੀ ਇੱਥੇ ਲਾ ਲਿਆ।
धूप जाने वाली है यहाँ से। ठंडा है, ठंडा है।
ਹਾਂ, ਇੱਥੇ ਲੈ ਆਉਂਦੇ ਗੱਡੀ। ਤਰਲੋਚਨ ਸਿੰਘ, ਆਪਣੇ ਕਰਮਾਂ 'ਚ ਰੋਟੀ ਖਾਣੀ ਲਿਖੀ ਸੀ ਇਕੱਠਿਆਂ ਦੀ, ਵੇਖ ਲੈ। ਹੈਂ, ਮੈਂ ਵੀ ਖਾ ਲਾਂ। ਅੱਜ ਤਰਲੋਚਨ ਸਿੰਘ ਦੀ ਇਹ ਹਾਲਤ ਦੇਖ ਕੇ ਸ਼ਾਇਦ ਕਿਸੇ ਨੂੰ ਇਹ ਫੀਲ ਹੋ ਰਿਹਾ ਜਾਂ ਨਹੀਂ ਹੋ ਰਿਹਾ, ਸਾਨੂੰ ਜ਼ਰੂਰ ਇਹ ਫੀਲ ਹੋ ਰਿਹਾ ਵੀ ਇੱਕ ਦਿਨ ਸਾਡੇ ਵੀ ਇਦਾਂ ਦੇ ਹਾਲਾਤ ਬਣ ਸਕਦੇ ਸੀ। ਵਕਤ ਦਾ ਕੋਈ ਪਤਾ ਨਹੀਂ, ਕਰਮਾਂ ਦਾ ਕੋਈ ਪਤਾ ਨਹੀਂ, ਕਦੋਂ ਕਿੱਧਰ ਨੂੰ ਘੁੰਮ ਜਾਣੇ ਆ। ਆਪਾਂ ਅੱਜ ਮੈਂ ਮੈਂ ਕਰਦੇ ਤੁਰੇ ਫਿਰਦੇ ਆ ਵੀ ਆਹ ਵੀ ਮੇਰਾ, ਆਹ ਵੀ ਮੇਰਾ। ਪਰ ਭੈਣੋ ਭਰਾਵੋ, ਜਿਹੜੇ ਘਰ 'ਚ ਤਰਲੋਚਨ ਸਿੰਘ ਦਾ ਜਨਮ ਹੋਇਆ ਸੀ, ਟੀਚਰ ਦਾ ਪੁੱਤ ਸੀ। ਅੱਜ ਤੋਂ 50-60 ਸਾਲ ਪਹਿਲਾਂ, ਘੱਟੋ ਘੱਟ 55-56 ਸਾਲ ਦੀ ਉਮਰ ਆ ਬਾਈ ਦੀ, ਮਾਸਟਰ ਦੇ ਘਰੇ ਜੰਮਿਆ ਸੀ। ਤੇ ਮਾਸਟਰ ਜੀ ਦੀ ਵੈਲਿਊ ਅੱਜ ਤੋਂ 50 ਸਾਲ, 55 ਸਾਲ, 60 ਸਾਲ ਪਹਿਲਾਂ ਕੀ ਸੀ, ਇਹ ਸਾਡਾ ਪੰਜਾਬ ਦੇ ਲੋਕ, ਪੰਜਾਬ ਚੰਗੀ ਤਰ੍ਹਾਂ ਨਾਲ ਜਾਣਦਾ। ਔਰ ਮਾਸਟਰ ਦਾ ਪੁੱਤ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਰੁਲ ਰਿਹਾ। ਔਰ ਇਹਦੇ ਦੂਜੇ ਭੈਣ ਭਰਾ, ਉਹ ਵੀ ਕਿਤੇ ਵਸਦੇ ਹੋਣਗੇ, ਉਹ ਵੀ ਪੜ੍ਹੇ ਲਿਖੇ ਹੋਣਗੇ, ਚੰਗੀਆਂ ਨੌਕਰੀਆਂ ਕਰਦੇ ਹੋਣਗੇ, ਪਰ ਅੱਜ ਤਰਲੋਚਨ ਸਿੰਘ ਦੀ ਇਹ ਹਾਲਤ ਸਾਡੇ ਸਾਰਿਆਂ ਦੇ ਮੂੰਹ ਤੇ ਇੱਕ ਚਪੇੜ ਆ, ਜਿਨ੍ਹਾਂ ਦੇ ਫਰਜ਼ ਬਣਦੇ ਆ, ਜਿਨ੍ਹਾਂ ਨੂੰ 75 ਸਾਲ ਹੋ ਗਏ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਲੁੱਟਦਿਆਂ, ਅੱਜ ਤੱਕ ਉਹ ਕੋਈ ਇਹੋ ਜਿਹਾ ਸਿਸਟਮ ਨਹੀਂ ਕਾਇਮ ਕਰ ਸਕੇ ਵੀ ਇਹਨਾਂ ਲੋਕਾਂ ਦੀ ਆਹ ਹਾਲਤ ਨਾ ਹੋਵੇ। ਲੋਕਤੰਤਰ ਨੂੰ ਵੋਟ ਤੰਤਰ ਬਣਾ ਦਿੱਤਾ ਗਿਆ। ਵੋਟਾਂ ਤੱਕਰ ਮਤਲਬ ਆ, ਹਰ 6 ਮਹੀਨਿਆਂ ਬਾਅਦ ਵੋਟਾਂ ਆ ਜਾਂਦੀਆਂ ਕਿਸੇ ਨਾ ਕਿਸੇ ਦੀਆਂ, ਬਸ ਲੋਕਾਂ ਨੂੰ ਕਮਲਾ ਕਰਕੇ ਮਗਰ ਲਾਈ ਫਿਰਦੇ ਆ। ਤਰਲੋਚਨ ਸਿੰਘ ਕੋਈ ਅਲੱਗ ਕਿਸੇ ਹੋਰ ਦੁਨੀਆ ਤੋਂ ਨਹੀਂ ਆਇਆ ਹੋਇਆ। ਤਰਲੋਚਨ ਸਿੰਘ ਨੇ ਆਪ ਨਹੀਂ ਸੀ ਕਿਹਾ ਵੀ ਮੇਰੇ ਕੀੜੇ ਪੈ ਜਾਣ। ਤਰਲੋਚਨ ਸਿੰਘ ਦੇ ਹਾਲਾਤ ਇਦਾਂ ਦੇ ਬਣ ਗਏ। ਜੇ ਪਰਿਵਾਰ ਨੇ ਛੱਡਤਾ ਤਾਂ ਸਮਾਜ ਦੀ ਜ਼ਿੰਮੇਵਾਰੀ ਬਣਦੀ ਸੀ, ਸਮਾਜ ਨੇ ਛੱਡਤਾ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ। ਨਾ ਇੱਥੇ ਅੱਜ ਸਮਾਜ ਐਗਜ਼ਿਸਟ ਕਰ ਰਿਹਾ, ਨਾ ਸਰਕਾਰ।
ਪਰ waheguru ਸੱਚੇ ਪਾਤਸ਼ਾਹ ਜੀ ਨੇ ਸਾਡੀ ਡਿਊਟੀ ਲਾਈ ਆ। ਸਾਡੀ ਵੀ ਕੋਈ ਔਕਾਤ ਨਹੀਂ ਸੀ, ਸਾਡੀ ਵੀ ਕੋਈ ਹੈਸੀਅਤ ਨਹੀਂ ਸੀ ਵੀ ਅਸੀਂ ਤਰਲੋਚਨ ਸਿੰਘ ਨੂੰ ਚੱਕ ਕੇ ਸੜਕ ਤੋਂ ਘਰੇ ਲਿਜਾਂਦੇ ਆਪਦੇ, ਤੇ ਆਪਦੇ ਮਾਂ ਨੂੰ, ਆਪਦੇ ਪਰਿਵਾਰ ਨੂੰ ਕਹਿੰਦੇ ਵੀ ਰੋਟੀ ਬਣਾਓ, ਕੱਪੜੇ ਕੱਢੋ, ਇਹਨੂੰ ਨਵ੍ਹਾ ਕੇ ਪਵਾਉਣੇ ਆ ਤੇ ਰੋਟੀ ਖਵਾਉਣੀ ਆ। ਇਹ ਉਹੀ ਕਰਨ ਵਾਲਾ ਉੱਪਰ ਵਾਲਾ। ਉਹਨੇ ਇੱਕ ਘਰ ਬਣਾ ਕੇ ਦਿੱਤਾ, ਉਹਨੇ ਦਵਾਈ ਦਾਰੂ, ਉਹਨੇ ਸਿਰ ਤੇ ਛੱਤ, ਲੀੜਾ ਕੱਪੜਾ, ਪ੍ਰਸ਼ਾਦਾ ਪਾਣੀ ਉਹਨੇ ਹੀ ਦੇਣਾ ਸਭ। ਅਸੀਂ ਤਾਂ ਇੱਕ ਛੋਟਾ ਜਿਹਾ ਹਿੱਸਾ ਆਪਣਾ, ਜਿਹੜਾ ਸਾਨੂੰ ਇਨਸਾਨ ਹੋਣ ਤੇ 84 ਲੱਖ ਜੂਨਾਂ ਤੋਂ ਬਾਅਦ ਇਹ ਮਨੁੱਖਾ ਸਰੀਰ ਮਿਲਿਆ, ਉਹਨੂੰ ਲੇਖੇ ਲਾ ਰਹੇ। ਧੰਨਵਾਦ ਆ, ਛੋਟੇ ਵੀਰ ਸਾਡੇ ਖੜ੍ਹੇ ਨੇ, ਜਿਨ੍ਹਾਂ ਨੇ ਇਸ ਬਜ਼ੁਰਗ ਦੀ ਤਕਲੀਫ ਨੂੰ ਦੇਖਿਆ ਔਰ ਸਾਨੂੰ ਵੀਡੀਓ ਬਣਾ ਕੇ ਭੇਜੀ, ਤਾਂ ਅਸੀਂ ਲੁਧਿਆਣੇ ਤੋਂ ਸਰਹੰਦ ਪਹੁੰਚ ਸਕੇ। ਬਸ ਅਗਲਾ ਸਟੈਪ ਆ ਜਿਹੜਾ, ਉਹ ਸੱਚੇ ਪਾਤਸ਼ਾਹ waheguru ਨੇ ਪੂਰਾ ਕਰਾਉਣਾ। ਅਰਦਾਸ ਕਰ ਦਿਓ ਇਸ ਵੀਰ ਵਾਸਤੇ ਵੀ ਇਹ ਤੰਦਰੁਸਤ ਹੋ ਜਾਵੇ। ਇੱਕ ਹੋਰ ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਇਹ ਵੀਰ ਦੇ ਪਰਿਵਾਰ ਬਾਰੇ ਸਾਨੂੰ ਕੁਝ ਪਤਾ ਲੱਗ ਜੇ, ਕਿਸੇ ਭੈਣ ਭਰਾ ਦਾ ਨੰਬਰ ਮਿਲ ਜਾਵੇ। ਜੇ ਕੋਈ ਪਹਿਚਾਣਦਾ ਵਾ, ਜਾਣਦਾ ਵਾ ਬਾਈ ਨੂੰ, 8284800071, 9780300071, ਇਹਨਾਂ ਨੰਬਰਾਂ ਤੇ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਹੋ ਵੀ ਇਹ ਬਾਈ ਤਰਲੋਚਨ ਸਿੰਘ ਕੌਣ ਆ। ਬਾਕੀ ਗੁਰੂ ਭਲਾ ਕਰੇ, ਜਿੰਨੀ ਅਸੀਂ ਸੇਵਾ ਕਰ ਸਕੇ ਅਸੀਂ ਜ਼ਰੂਰ ਕਰਾਂਗੇ। ਹੁਣ ਬਾਈ ਨੂੰ ਅਸੀਂ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਲੁਧਿਆਣੇ ਹਸਨਪੁਰ ਪਿੰਡ ਲੈ ਕੇ ਜਾ ਰਹੇ ਹਾਂ। ਬਸ ਇਹ ਦੋ ਬੇਨਤੀਆਂ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਅਰਦਾਸ ਕਰ ਦਿਓ ਵੀ ਇਹ ਬਾਈ ਠੀਕ ਹੋ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। Waheguru ਕਿਰਪਾ ਕਰਨ, ਇਹਨਾਂ ਦੀ ਅਸੀਂ ਸੇਵਾ ਸੰਭਾਲ ਕਰ ਸਕੀਏ, ਬਾਪੂ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।